ਪੰਜਾਬ ਵਿਖੇ ਕ੍ਰਿਸ਼ੀ ਕਾਨੂੰਨ ਦੇ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਇਸ ਦੇ ਤਹਿਤ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਵਿੱਚ ਦੋ ਘੰਟੇ ਦਾ ਚੱਕਾ ਜਾਮ ਪ੍ਰਦਰਸ਼ਨ ਕੀਤਾ ਗਿਆ ਅਤੇ ਇਸ ਦੇ ਤਹਿਤ ਅੱਜ ਕਿਸਾਨਾਂ ਵੱਲੋਂ Ludhiana ਦੇ ਨੈਸ਼ਨਲ ਹਾਈਵੇ Ladhowal ਵਿਖੇ ਟੋਲ ਪਲਾਜ਼ਾ ਤੇ ਵੀ ਪ੍ਰਦਰਸ਼ਨ ਕੀਤਾ ਗਿਆ।
ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਵਿਰੋਧੀ ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਹਾਏ ਹਾਏ, ਖੇਤੀ ਦੇ ਕਾਲੇ ਕਾਨੂੰਨ ਰੱਦ ਕਰੋ।
ਜਿਹੜਾ ਸਾਡਾ ਅੱਜ ਦਾ ਇਹ ਰੋਸ ਜਿਹੜਾ ਧਰਨਾ ਲੱਗ ਰਿਹਾ ਆ, ਜਿਹੜਾ ਪਿਛਲੇ ਦਿਨੀ ਹਰਿਆਣੇ ਦੀ ਸਰਕਾਰ ਨੇ ਹਰਿਆਣੇ ਦੇ ਕਿਸਾਨਾਂ ਨੂੰ ਕੁੱਟਿਆ ਤੇ ਉਹਨਾਂ ਨੂੰ ਜੇਲ੍ਹ ਵਿੱਚ ਡੱਕਿਆ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਆ ਇਹ ਧਰਨਾ ਲਾਇਆ ਜਾ ਰਿਹਾ ਤੇ ਬੀਜੇਪੀ ਜੇ ਸਰਕਾਰ ਆ ਉਹਦਾ ਵਿਰੋਧ ਕੀਤਾ ਜਾ ਰਿਹਾ। ਜਿਹੜੇ ਇੱਕ ਅਕਤੂਬਰ ਤੋਂ ਲਾਈਨਾਂ ਤੇ ਕਿਸਾਨ ਮੋਰਚੇ ਲੱਗੇ ਹੋ ਆ, ਮੋਰਚਾ ਉਹੀ ਆ, ਰੋਜ਼ ਕੋਈ ਨਾ ਕੋਈ ਆਪਣਾ ਇਹ ਰੂਪ ਬਦਲਦਾ ਰਹਿੰਦਾ। ਜਿੱਦਾਂ ਪਿਛਲੇ ਦਿਨੀ ਆ ਵੀ ਫਿਲੌਰ ਦੇ ਰੇਲਵੇ ਜਿਹੜੇ ਉੱਠ ਕੇ ਆ ਗਏ ਟੋਲ ਪਲਾਜ਼ੇ ਤੇ ਆ ਕੇ ਜਿਹੜਾ ਬੈਠ ਗਿਆ, ਉਹ ਲਗਾਤਾਰ ਜਿਹੜਾ ਟੋਲ ਪਲਾਜ਼ਾ ਫ੍ਰੀ ਆ, ਲੋਕਾਂ ਨੂੰ ਲੰਘਾ ਰਹੇ ਆ। ਅੱਜ ਜਿਹੜਾ ਆ ਅੱਜ ਇੱਥੇ ਰੋਡ ਜਾਮ ਕੀਤਾ ਜਾ ਰਿਹਾ। ਕੱਲ੍ਹ ਨੂੰ ਸਾਡਾ ਜਿਹੜਾ ਇਹ ਧਰਨਾ ਆ, ਜਿਹੜਾ ਮੋਰਚਾ ਆ, ਇਹ ਕੱਲ੍ਹ ਨੂੰ ਕੋਈ ਨਵਾਂ ਰੂਪ ਲੈ ਸਕਦਾ। ਜਿੰਨਾ ਚਿਰ ਮੋਦੀ ਆ ਜਿਹੜਾ ਉਹ ਆਰਡੀਨੈਂਸ ਜਿਹੜੇ ਆ ਰੱਦ ਨਹੀਂ ਕਰਦਾ, ਓਨਾ ਚਿਰ ਇਹ ਕਿਸਾਨੀ ਜਿਹੜਾ ਘੋਲ ਆ ਇਹ ਚੱਲਦਾ ਰਹਿਣਾ। ਅਸੀਂ ਕਾਰਪੋਰੇਟ ਘਰਾਣਿਆਂ ਨੂੰ ਦੱਸਣਾ ਚਾਹੁੰਦੇ ਆ, ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਤੂੰ ਪੰਜਾਬ ਦੇ ਕਿਸਾਨਾਂ ਨਾਲ ਪੰਗਾ ਪਾਇਆ, ਜੇ ਹੁਣ ਪੰਗਾ ਪਾਇਆ ਤੇ ਉਹਨੂੰ ਆਪਣੇ ਮੂੰਹ ਦੀ ਖਾਣੀ ਪਊਗੀ, ਆਰਡੀਨੈਂਸ ਉਹਨੂੰ ਵਾਪਸ ਲੈਣੇ ਪੈਣਗੇ। ਕਿਸਾਨ ਮੋਰਚਾ ਓਨਾ ਚਿਰ ਜਾਰੀ ਰਹੂਗਾ, ਆਪਣਾ ਰੂਪ ਜਿਹੜਾ ਕੋਈ ਨਵਾਂ ਲੈ ਸਕਦਾ, ਪਰ ਜਿੰਨਾ ਚਿਰ ਆਰਡੀਨੈਂਸ ਜਾਰੀ ਰਹਿਣਗੇ ਓਨਾ ਚਿਰ ਇਹ ਕਿਸਾਨ ਮੋਰਚਾ ਦਾ ਚੱਲਦਾ ਰਹੂਗਾ। ਜਿੰਨਾ ਚਿਰ ਮੋਦੀ ਸਰਕਾਰ ਇਹ ਵਾਪਸ ਨਹੀਂ ਲੈਂਦੀ, ਓਨਾ ਚਿਰ ਇਹ ਜਿਹੜਾ ਮੋਰਚਾ ਸਤਾਬਦ ਜਿਹੜਾ ਖਤਮ ਨਹੀਂ ਹੋਣਾ।
ਜਿਹੜਾ ਇਹ ਧਰਨਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਧਰਨਾ ਜਿਹੜਾ ਕਾਲ ਆ ਬਾਰਾਂ ਤੋਂ ਦੋ ਦੀ ਕਾਲ ਆ। ਜਿਹੜੇ ਸਾਡੇ ਰਾਹਗੀਰ ਆ ਉਹ ਸਾਡੇ ਆਪਣੇ ਭਰਾ ਆ, ਸਾਡੇ ਬਾਪ ਆ, ਸਾਡੀਆਂ ਮਾਵਾਂ ਆ, ਸਾਡੇ ਛੋਟੇ ਬੱਚੇ ਆ। ਅਸੀਂ ਉਹਨਾਂ ਦੀ ਮਜਬੂਰੀ ਨੂੰ ਦੇਖ ਕੇ ਅਸੀਂ ਆਪਣਾ ਪ੍ਰੋਟੈਸਟ ਕਰਨਾ ਸੀ। ਅਸੀਂ ਉਹਨਾਂ ਲੋਕਾਂ ਦੀ ਮਜਬੂਰੀ ਦੇਖ ਕੇ ਪਹਿਲਾਂ ਵੀ ਇਹਨੂੰ ਜਿਹੜਾ ਥੋੜ੍ਹਾ ਬਾਹਲਾ ਜਿਹੜਾ ਉਹ ਛੱਡਿਆ ਜਾ ਸਕਦਾ, ਕਿਉਂਕਿ ਉਹ ਸਾਡੇ ਭਰਾ ਆ, ਕੋਈ ਬਿਮਾਰ ਆ, ਕੋਈ ਕੁਛ ਆ, ਕੋਈ ਕੋਈ ਕਿਸੇ ਦੇ ਕੋਈ ਜ਼ਰੂਰੀ ਕੰਮ ਹੁੰਦੇ ਆ, ਉਹਨੂੰ ਦੇਖਦੇ ਆ।
ਜਿਹੜਾ ਧਰਨਾ ਕਿਹੜੀ ਜਗ੍ਹਾ ਲਗਾਇਆ?
ਇਹ ਜਿਹੜਾ ਲੱਗਾ ਆ, ਇਹ Ladhowal ਦਾ ਜਿਹੜਾ ਟੋਲ ਪਲਾਜ਼ੇ ਤੋਂ ਲੁਧਿਆਣੇ ਵਾਲੀ ਸਾਈਡ ਨੂੰ ਜਿਹੜਾ ਨਵਾਂ ਬਾਈਪਾਸ ਬਣਦਾ, ਉਸ ਜਗ੍ਹਾ ਤੇ ਜਿਹੜਾ ਧਰਨਾ ਆ ਜਿਹੜਾ ਲੱਗਾ।
Bureau report, S M Z News.